ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਸਵਾਗਤ ਹੈ ਸਾਡੇ YouTube channel Jaspreet HK ਤੇ। ਹੋਰ ਸੁਣਾਓ ਜੀ, ਠੀਕ ਠਾਕ ਹੋ? ਆਪਾਂ ਅੱਜ ਬਣਾ ਰਹੇ ਹਾਂ ਗੁਲਗੁਲੇ ਤੇ ਇਹ ਆਪਾਂ ਲਿਆ ਗੁੜ, ਇਹ ਕਾਲੇ ਗੰਨਿਆਂ ਦਾ ਗੁੜ ਆ। ਸਾਡੇ ਇੱਥੇ ਦੋ ਤਰ੍ਹਾਂ ਦੇ ਗੰਨੇ ਆਉਂਦੇ ਆ, ਇੱਕ ਕਾਲੇ ਤੇ ਇੱਕ ਜਿੱਦਾਂ ਦੇ ਆਪਣੇ ਹੁੰਦੇ ਆ ਪਿਸਤਾ ਕਲਰ ਦੇ ਇੰਡੀਆ ਦੇ ਵਿੱਚ, ਉਹ ਵਾਲੇ ਗੰਨੇ। ਆਹ ਕਾਲੇ ਗੰਨਿਆਂ ਦਾ ਗੁੜ ਆ, ਸ਼ਾਇਦ ਦਿਸਦਾ ਹੋਵੇ। ਤੇ ਇਹ ਨਾ ਇੱਦਾਂ ਆਪਾਂ ਕੱਟ ਲਿਆ ਸੀਗਾ ਪੈਕਟ, ਹਜੇ ਇੱਕ ਲੇਅਰ ਇਹਦੀ ਹੋਰ ਕੱਟਣ ਵਾਲੀ। ਤੇ ਇਹ ਨਾ ਇੱਦਾਂ ਜਿਵੇਂ ਬਰਫੀ ਦੇ ਪੀਸ ਆਪਾਂ ਜਮਾਉਂਦੇ ਆ ਹਨਾ, ਇੱਦਾਂ ਆਉਂਦਾ, ਇੱਦਾਂ ਬੜਾ ਸੋਹਣਾ। ਤੇ ਖਾਣ 'ਚ ਤਾਂ ਚਲੋ ਫਰਕ ਹੈਗਾ ਵਾ। ਤੇ ਇੱਧਰ ਆਪਾਂ ਪਾਣੀ ਰੱਖ ਲਿਆ ਗਰਮ। ਪਾਣੀ ਦੇ ਵਿੱਚ ਆਪਾਂ ਬਸ ਇੱਦਾਂ ਹੀ ਇਹਨਾਂ ਨੂੰ ਭੰਨ ਭੰਨ ਕੇ ਪਾ ਦਾਂਗੇ ਤੇ ਬਹੁਤ ਜਲਦੀ ਇਹ ਵਿੱਚ ਮੈਲਟ ਹੋ ਜਾਂਦਾ। ਤੇ ਆਪਾਂ ਅੱਜ ਬਣਾਵਾਂਗੇ ਗੁਲਗੁਲੇ। ਤੇ ਸਾਡੇ ਤਾਂ ਨਾ 2 ਦਿਨ ਹੋ ਗਏ ਬਹੁਤ ਜ਼ਿਆਦੇ ਰੱਬ ਨੇ ਮੀਂਹ ਵਾਲੀ ਹਨੇਰੀ ਲਿਆਂਦੀ ਪਈ ਆ, ਇੰਨਾ ਜ਼ਿਆਦਾ ਵਾ, ਸਾਹ ਹੀ ਨਹੀਂ ਲੈਂਦਾ ਰੱਬ। ਤੇ ਆਪਾਂ ਹੁਣ ਬਣਾਉਂਦੇ ਆ ਗੁਲਗੁਲੇ। ਇਸ ਤਾਂ ਚਲੋ ਮੌਸਮ ਠੰਡਾ ਹੋਇਆ ਪਿਆ ਤੇ ਮਈ ਦਾ ਮਹੀਨਾ ਸਟਾਰਟ ਹੋ ਗਿਆ, ਪਰ ਫਿਰ ਵੀ ਰੱਬ ਨੇ ਇੰਨੀ ਜ਼ਿਆਦਾ ਠੰਡ ਕੀਤੀ ਪਈ ਆ, ਬਹੁਤ ਜ਼ਿਆਦਾ। ਤੇ ਵੀਡੀਓ ਤੇ ਨਵੇਂ ਹੋ ਤਾਂ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ। ਤੇ ਆਪਾਂ ਗੁਲਗੁਲੇ ਬਣਾਉਂਦੇ ਆ ਤੇ ਖਾਂਦੇ ਆ ਤੇ ਤੁਹਾਨੂੰ ਵੀ ਖਵਾਉਂਦੇ ਆ। ਤੇ ਇਹਦੇ ਵਿੱਚ ਆਪਾਂ ਹੋਰ ਕੀ ਪਾਉਣਾ ਗੁਲਗੁਲਿਆਂ 'ਚ? ਇੱਕ ਆਪਾਂ ਲਈ ਸੌਂਫ, ਥੋੜ੍ਹਾ ਜਿਹਾ ਆਪਾਂ ਇੱਕ ਪਾਵਾਂਗੇ ਬੇਕਿੰਗ ਸੋਡਾ, ਕਿਉਂਕਿ ਜਿਹਦੇ ਨਾਲ ਆਪਣੇ ਗੁਲਗੁਲੇ ਪੂਰੇ ਫੁੱਲ ਜਾਣਗੇ। ਤੇ ਆਪਣੇ ਕੋਲੇ ਹੈਗੀ ਆ ਕੋਰੀ ਕਟੋਰੀ, ਤੇ ਅੱਗੇ ਵੀ ਆਪਾਂ ਵਿਖਾਈ ਆ। ਤੇ ਇਹਦੇ ਵਿੱਚ ਆਪਾਂ ਨਾ ਸੌਂਫ ਭਿਉਂ, ਉਹ ਸੌਰੀ, ਅਜਵਾਇਣ ਭਿਉਂਤੀ ਹੋਈ ਆ। ਤੇ ਜਿਹਦੇ ਪੇਟ 'ਚ ਗੈਸ ਤੇਜ਼ਾਬ ਬਣਦਾ ਹੈ ਨਾ, ਤੇ ਰਾਤ ਨੂੰ ਐਵੇਂ ਦੀ ਕਟੋਰੀ ਦੇ ਵਿੱਚ ਅਜਵਾਇਣ ਨੂੰ ਭਿਉਂ ਕੇ ਰੱਖ ਦਿਓ, ਸੁਬਾਹ ਖਾਲੀ ਪੇਟ ਉਹਦਾ ਪਾਣੀ ਪੀਓ। ਤੇ ਆਪਾਂ ਇਹ ਜਿਹੜੀ ਅਜਵਾਇਣ ਆ, ਪਾਣੀ ਇਹਦਾ ਆਪਾਂ ਵਰਤ ਲਾਂਗੇ, ਪੀ ਲਾਂਗੇ। ਤੇ ਇਹਨੂੰ ਆਪਾਂ ਸਿੱਟਾਂਗੇ ਨਹੀਂ ਅਜਵਾਇਣ ਨੂੰ, ਤੇ ਇਹ ਆਪਾਂ ਨਿਚੋੜ ਕੇ ਗੁਲਗੁਲਿਆਂ ਦੇ ਵਿੱਚ ਪਾ ਲਾਂਗੇ, ਕਿਉਂਕਿ ਆਪਾਂ ਵੇਸਟ ਕਿਉਂ ਕਰਨੀ ਆ। ਪਾਣੀ ਆਪਾਂ ਇਹਦਾ ਸਾਰਾ ਇਹ ਪੀ ਲੈਣਾ। ਤੇ ਅਜਵਾਇਣ ਵੇਖੋ ਫੁੱਲ ਕੇ ਕਿੱਡੀ ਸੋਹਣੀ ਹੋਈ ਆ, ਤੇ ਜਿੰਨੀ ਕੁ ਲੋੜ ਉਨੀ ਕੁ ਆਪਾਂ ਪਾ ਲਾਂਗੇ। ਤੇ ਇੱਕ ਪਾਵਾਂਗੇ ਆਪਾਂ ਬੇਕਿੰਗ ਸੋਡਾ। ਤੇ ਬਣਾ ਕੇ ਦਿਖਾਉਂਦੇ ਆ। ਗੁੜ ਆਪਾਂ ਰੱਖ ਦਿੱਤਾ ਮੈਲਟ ਹੋਣ ਵਾਸਤੇ, ਵੈਸੇ ਗਰਮ ਪਾਣੀ ਦੇ ਵਿੱਚ ਨਾਲ ਦੀ ਨਾਲ ਹੀ ਹੋ ਜਾਣਾ, ਫਿਰ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਪਾਣੀ ਆਪਣਾ ਸਾਰਾ ਬਣ ਕੇ ਤਿਆਰ ਹੋ ਗਿਆ। ਚਾਸ਼ਨੀ ਸਾਰਾ ਗੁੜ ਜਿਹੜਾ ਖੁਰ ਗਿਆ। ਤੇ ਪਾਣੀ ਨਾ ਮੈਨੂੰ ਥੋੜ੍ਹਾ ਜਿਹਾ ਜ਼ਿਆਦਾ ਲੱਗਿਆ ਸੀ ਤੇ ਮੈਂ ਕੱਢਤਾ ਥੋੜ੍ਹਾ ਜਿਹਾ ਪਾਣੀ, ਥੋੜ੍ਹਾ ਜ਼ਿਆਦਾ ਲੱਗ ਰਿਹਾ ਸੀਗਾ, ਘੱਟ ਕਰਤਾ ਆਪਾਂ।
ਤੇ ਜਿਹੜੀ ਸੌਂਫ ਤੇ ਅਜਵਾਇਣ ਆ, ਤੇ ਇਹ ਹਾਜ਼ਮੇ ਵਾਸਤੇ ਬਹੁਤ ਵਧੀਆ ਚੰਗੀ ਚੀਜ਼ ਆ। ਤੁਸੀਂ ਵੀ ਬਣਾਇਓ, ਖਾਇਓ। ਅਸੀਂ ਤੇ ਲੈ ਰਹੇ ਹਾਂ ਠੰਡ ਦਾ ਆਨੰਦ। ਇਹੋ ਜਿਹੀਆਂ ਚੀਜ਼ਾਂ ਬਾਰਿਸ਼ ਦੇ ਵਿੱਚ ਹੀ ਵਧੀਆ ਲੱਗਦੀਆਂ। ਜਿਵੇਂ ਆਪਣੇ ਹੁਣ ਸਾਉਣ ਭਾਦੋਂ ਦੇ ਵਿੱਚ ਕਿੰਨੇ ਮੀਂਹ ਪੈਂਦੇ ਆ, ਫਿਰ ਖੀਰ ਪੂੜੇ ਪੱਕਦੇ ਆ, ਹੈ ਨਾ। ਆਪਾਂ ਵੀ ਮਹਾਰਾਜ ਪਰਮਾਤਮਾ ਵਾਹਿਗੁਰੂ ਸੁੱਖ ਰੱਖੇ, ਪਕਾਵਾਂਗੇ, ਤੁਹਾਨੂੰ ਅੱਗੇ ਦਿਖਾਵਾਂਗੇ। ਜਿੱਥੋਂ ਜਿੱਥੋਂ ਵੀ ਵੀਡੀਓ ਦੇਖਦੇ ਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ ਸਾਰਿਆਂ ਦਾ, ਜਿੰਨੇ ਵੀ ਭੈਣ ਭਰਾ ਸਾਡੇ ਨਾਲ ਜੁੜੇ ਆ। ਲਓ ਜੀ, ਸਾਰਾ ਗੁੜ ਜਿਹੜਾ ਗੁੜ ਖੁਰ ਗਿਆ ਤੇ ਇਹਨੂੰ ਆਪਾਂ ਹੁਣ ਠੰਡਾ ਕਰਾਂਗੇ। ਇਹ ਆ ਬੜਾ ਗਰਮ ਆ। ਠੰਡਾ ਕਰਕੇ ਤੇ ਫਿਰ ਆਪਾਂ ਆਟਾ ਘੋਲਾਂਗੇ। ਤੇ ਇੱਧਰ ਆਪਾਂ ਲੱਗੇ ਆ ਕਾਲੇ ਚਣਿਆਂ ਦੀ ਸਬਜ਼ੀ ਬਣਾਉਣ। ਇੱਧਰ ਆਪਾਂ ਗ੍ਰਾਈਂਡ ਕਰ ਲੈਂਦੇ ਆ ਸਾਰਾ ਸਮਾਨ। ਆਪਣੇ ਕੋਲ ਗ੍ਰਾਈਂਡਰ ਆ, ਤੇ ਜਿਹੜੇ ਵੀ ਭੈਣ ਭਰਾ ਗ੍ਰਾਈਂਡਰ ਯੂਜ਼ ਕਰਦੇ ਆ, ਹੈ ਨਾ, ਪਲਾਸਟਿਕ ਦਾ ਨਾ ਕਰੋ ਕਦੇ ਵੀ, ਐਵੇਂ ਦੀ ਸਟੀਲ ਦਾ ਕਰੋ, ਬਹੁਤ ਵਧੀਆ ਇਹ। ਤੇ ਆਪਾਂ ਇੱਧਰ ਕੁੱਕਰ ਰੱਖ ਲਿਆ। ਇੱਧਰ ਆਪਣੇ ਚਣੇ ਜਿਹੜੇ ਬਲੈਕ ਉਬਾਲ ਕੇ ਰੱਖੇ ਪਏ ਆ, ਬਣਾ ਲੈਂਦੇ ਆਪਾਂ ਸਬਜ਼ੀ ਤੇ ਨਾਲ ਨਾਲ ਆਪਾਂ ਦੋਨੋਂ ਕੰਮ ਕਰ ਲੈਂਦੇ ਹਾਂ। ਲਓ ਜੀ, ਕਿੰਨਾ ਸੋਹਣਾ ਗ੍ਰਾਈਂਡ ਕਰ ਦਿੰਦਾ ਇਹ ਮਸਾਲੇ ਨੂੰ। ਤੇ ਆਪਾਂ ਥੋੜ੍ਹੇ ਜਿਹੇ ਕਾਲੇ ਚਨੇ ਵੀ ਗ੍ਰਾਈਂਡ ਕਰਾਂਗੇ, ਜਿਹਦੇ ਨਾਲ ਤਰੀ ਆ ਜਿਹੜੀ ਛੋਲਿਆਂ ਦੀ ਬਹੁਤ ਜ਼ਿਆਦਾ ਸਵਾਦ ਤੇ ਸੰਘਣੀ ਬਣਦੀ ਆ। ਬਹੁਤ ਸੋਹਣਾ ਗ੍ਰਾਈਂਡ ਕਰ ਦਿੰਦਾ। ਆਟਾ ਆਪਾਂ ਪਾ ਲਿਆ ਤੇ ਇਹ ਆਪਾਂ ਲਵਾਂਗੇ ਬੇਕਿੰਗ ਸੋਡਾ, ਆਪਣੀ ਸੌਂਫ ਤੇ ਅਜਵਾਇਣ। ਇਹਨਾਂ ਨੂੰ ਆਪਾਂ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਰਲਾ ਲਾਂਗੇ। ਰਲਾ ਕੇ ਤੇ ਫਿਰ ਆਪਾਂ ਆਟਾ ਘੋਲਦੇ ਹਾਂ। ਆਹ ਜਸਪ੍ਰੀਤ, ਪਰਾਂ ਕਰ ਦੇ ਉੱਧਰ। ਬਹੁਤ ਜ਼ਿਆਦਾ ਸਵਾਦ ਬਣਦੇ ਆ ਇਹ, ਤੇ ਇਹਦੇ ਗੁਲਗੁਲੇ ਵੀ ਬਣਦੇ ਆ ਤੇ ਗੁੜ ਵਾਲੀਆਂ ਮੱਠੀਆਂ ਵੀ। ਤੇ ਆਪਾਂ ਤਾਂ ਅੱਜ ਇੱਕ ਚੀਜ਼ ਹੀ ਬਣਾਵਾਂਗੇ, ਕਿਉਂਕਿ ਆਪਣੇ ਕੋਲ ਟਾਈਮ ਨਹੀਂ ਹੈਗਾ। ਪੁਣ ਕੇ ਪਾਵਾਂਗੇ ਆਪਾਂ, ਥੋੜ੍ਹਾ ਥੋੜ੍ਹਾ ਪਾ ਕੇ ਆਪਾਂ ਇਹਨੂੰ ਰਲਾਈ ਜਾਵਾਂਗੇ। ਪਾਣੀ ਆਪਣਾ ਬਿਲਕੁਲ ਠੰਡਾ ਹੋ ਗਿਆ। ਇਹ ਨਹੀਂ ਗਾ ਵੀ ਤੁਸੀਂ ਫਟਾਫਟ ਉਹਦੇ ਬਣਾ ਕੇ ਪਾਉਣ ਲੱਗ ਜਾਓ, ਕਿਉਂਕਿ ਪਾਣੀ ਬਹੁਤ ਗਰਮ ਹੁੰਦਾ, ਹੱਥ ਸੜ ਸਕਦੇ ਆ। ਆਪਾਂ ਨਾਲ ਨਾਲ ਇਹਨੂੰ ਘੋਲੀ ਚੱਲਾਂਗੇ, ਨਾਲ ਨਾਲ ਪਾਣੀ ਪਾਈ ਚੱਲਾਂਗੇ। ਜੇ ਆਪਾਂ ਮੱਠੀਆਂ ਬਣਾਉਣੀਆਂ, ਫਿਰ ਆਪਾਂ ਜਿਵੇਂ ਆਟਾ ਗੁੰਨਦੇ ਹਾਂ ਨਾ, ਥੋੜ੍ਹਾ ਸਖਤ ਰੱਖ ਕੇ, ਤੇ ਉਵੇਂ ਦਾ। ਜੇ ਆਪਾਂ ਗੁਲਗੁਲੇ ਬਣਾਉਣੇ, ਆਪਾਂ ਥੋੜ੍ਹਾ ਇਹਨੂੰ ਪਤਲਾ ਰੱਖਾਂਗੇ।
ਲਓ ਜੀ, ਬਾਹਰ ਦੇਖੋ ਬਾਰਿਸ਼ ਕਿੰਨੀ ਜ਼ਿਆਦਾ, 2 ਦਿਨ ਹੋ ਗਏ ਆ, ਬਹੁਤ ਹੀ ਜ਼ਿਆਦਾ ਬਾਰਿਸ਼, ਬਹੁਤ ਸ਼ੀਸ਼ੇ ਸ਼ੂਸ਼ੇ ਗੰਦੇ ਹੋਏ ਪਏ ਆ। ਤੇ ਆਵੇ ਸ਼ੀਸ਼ੇ ਸਾਰੇ ਗੰਦੇ, ਇੱਥੋਂ ਤੱਕ ਵਾਛੜ ਆਉਂਦੀ ਹੈ। ਤੇ ਆਪਾਂ ਜਿਹੜੀ ਆਪਣੀ ਗਲੋਹ ਦੀ ਵੇਲ ਆ ਹਨਾ, ਬਹੁਤ ਉੱਚੀ ਚੱਲ ਗਈ ਤੇ ਆਪਾਂ ਵੀ ਇਦਾਂ ਕਰਕੇ ਇਹਨੂੰ ਬੰਨ੍ਹਤਾ। ਮੌਸਮ ਬਾਹਰ ਖਰਾਬ ਕਰਕੇ ਤੇ ਹੋ ਸਕਦਾ ਵੀਡੀਓ ਕਲੀਅਰ ਨਾ ਆਉਂਦੀ ਹੋਵੇ। ਤੇ ਆਵੇ ਆਪਾਂ ਤਾਂ ਰੱਸੀ ਪਾ ਕੇ ਤਾਂ ਨੂੰ ਬੰਨ੍ਹਤਾ। ਤੇ ਇਹ ਜਿਹੜੇ ਭੈਣ ਭਰਾਵਾਂ ਨੂੰ ਟਾਈਫਾਇਡ ਹੋਵੇ ਹਨਾ, ਤੇ ਗਲੋਹ ਦੀ ਵੇਲ ਦੇ ਇੰਨੇ ਜ਼ਿਆਦਾ ਫਾਇਦੇ ਆ ਇਹਦੇ ਪੱਤਿਆਂ ਦੇ। ਤੁਸੀਂ ਇਹਦਾ ਪਾਣੀ ਰਿੰਨ ਕੇ ਤੇ ਪੀਓ, ਕੌੜਾ ਤਾਂ ਬਹੁਤ ਹੁੰਦਾ ਤੇ ਪਰ ਬੁਖਾਰ ਜਿਹੜਾ ਆਪਣਾ ਟਾਈਫਾਇਡ ਬੁਖਾਰ ਆ ਹਨਾ, ਇਹ ਅੰਦਰੋਂ ਜੜ੍ਹ ਤੋਂ ਕੱਢ ਦਿੰਦੀ ਆ। ਤੇ ਇਹ ਸ਼ੂਗਰ ਤੋਂ ਵੀ ਬਹੁਤ ਚੰਗੀ ਆ ਤੇ ਟਾਈਫਾਇਡ ਬੁਖਾਰ ਤੋਂ ਵੀ। ਦੇਖੋ ਬਹੁਤ ਜ਼ਿਆਦਾ ਬਾਰਿਸ਼ ਫੇਰ ਆ ਗਈ। ਦੇਖੋ ਕਿੰਨੀ ਜ਼ਿਆਦਾ ਬਾਰਿਸ਼, ਬਹੁਤ ਹੀ ਜ਼ਿਆਦਾ। ਪੱਖੇ ਪੁੱਖੇ ਬਿਲਕੁਲ ਬੰਦ ਆ, ਪੱਖੇ ਦਾ ਵੈਸੇ ਹੀ ਨਹੀਂ ਸੀ ਹਲੇ ਇੰਨਾ, ਮਤਲਬ ਗਰਮੀ ਨਹੀਂ ਸੀ ਹੋਈ ਤੇ ਹੁਣ ਤੇ ਜਮਾਂ ਹੀ ਬੰਦ ਆ, ਕੁਛ ਵੀ ਨਹੀਂ ਦਿਸਦਾ ਸਾਹਮਣੇ, ਇੰਨੀ ਜ਼ਿਆਦਾ ਬਾਰਿਸ਼। ਪਾ ਲਈਏ ਆਪਾਂ ਤੇਲ ਗੁਲਗੁਲਿਆਂ ਵਾਸਤੇ। ਤੇ ਉਧਰ ਬਾਬਾ ਵੀ ਪੂਰਾ ਮੌਸਮ ਠੰਡਾ ਕਰੀ ਆਉਂਦਾ, ਕਹਿੰਦਾ ਬਣਾ ਲਓ ਗੁਲਗੁਲੇ। ਬਹੁਤ ਜ਼ਿਆਦਾ ਮੀਂਹ ਆ, ਕੋਈ ਹਾਲ ਹੀ ਨਹੀਂਗਾ, ਰੱਬ ਸਾਹ ਹੀ ਨਹੀਂ ਲੈ ਰਿਹਾ। ਤੇ ਇੱਧਰ ਆਪਾਂ ਆਟਾ ਘੋਲ ਕੇ ਰੱਖ ਲਿਆ ਸੀ ਤੇ ਆਟਾ ਆਪਣਾ ਹੁਣ ਵਧੀਆ, ਇਹਦੀ ਕਣੀ ਸਾਰੀ ਮਰ ਗਈ, ਆਪਣੀ ਸੌਂਫ ਜਮੈਣ ਉੱਤੇ ਆ ਗਈ, ਦਿਸਦੀ ਪਈ ਹੈ। ਤੇ ਆਹ ਆਪਾਂ ਪਾ ਲਿਆ ਤੇਲ, ਇਹ ਹੈਗਾ ਸੂਰਜਮੁਖੀ ਦਾ ਤੇ ਜੈਤੂਨ ਦਾ ਤੇਲ। ਬਹੁਤ ਜ਼ਿਆਦਾ ਬਾਰਿਸ਼, ਚਲੋ ਰੱਬ ਦੇ ਰੰਗ ਆ ਹਨਾ, ਜਿਵੇਂ ਉਹਨੂੰ ਚੰਗਾ ਲੱਗਦਾ। ਲਓ ਜੀ, ਤੇਲ ਆਪਣਾ ਹੋ ਗਿਆ ਗਰਮ ਤੇ ਆਪਾਂ ਇੱਧਰ ਲੈ ਲਿਆ ਪਾਣੀ ਤੇ ਆਪਾਂ ਪਾਣੀ ਦਾ ਹੱਥ ਲਾ ਕੇ ਹਨਾ ਤੇ ਫਿਰ ਵਿੱਚ ਛੱਡਾਂਗੇ। ਤੇ ਪਾਣੀ ਦਾ ਹੱਥ ਲਾ ਕੇ ਪਾਵਾਂਗੇ ਤੇ ਫਿਰ ਆਪਣੇ ਜੁੜਦਾ ਨਹੀਂ ਉਂਗਲਾਂ। ਦੇਖੋ ਨਾਲ ਦੀ ਨਾਲ ਹੀ ਲਹਿ ਜਾਂਦੇ ਆ। ਤੇ ਥੋੜ੍ਹਾ ਥੋੜ੍ਹਾ ਆਟਾ ਲੈ ਕੇ ਪਾਵਾਂਗੇ ਆਪਾਂ, ਕਿਉਂਕਿ ਇਹ ਫੁੱਲਦੇ ਬਹੁਤ ਆ। ਤੇ ਜੇ ਆਪਾਂ ਜ਼ਿਆਦਾ ਜ਼ਿਆਦਾ ਆਟਾ ਲਵਾਂਗੇ ਤੇ ਫਿਰ ਵਿੱਚੋਂ ਕੱਚੇ ਰਹਿ ਜਾਣਗੇ। ਥੋੜ੍ਹਾ ਥੋੜ੍ਹਾ ਆਟਾ ਲੈ ਕੇ ਆਪਾਂ ਇਹਨਾਂ ਨੂੰ ਛੱਡੀ ਜਾਵਾਂਗੇ ਤੇਲ 'ਚ। ਤੇ ਗੈਸ ਜ਼ਿਆਦਾ ਤੇਜ਼ ਨਹੀਂ ਕਰਨਾ, ਨਹੀਂ ਫਿਰ ਆਪਣੇ ਇਹ ਬਾਹਰੋਂ ਸੜ ਜਾਣਗੇ ਤੇ ਅੰਦਰੋਂ ਕੱਚੇ ਰਹਿ ਜਾਣਗੇ। ਤੇ ਬੱਚਿਆਂ ਨੂੰ, ਮਨਪ੍ਰੀਤ ਨੂੰ, ਜਸਪ੍ਰੀਤ ਨੂੰ, ਸਾਰੇ ਬੱਚਿਆਂ ਨੂੰ ਇਹ ਬਹੁਤ ਪਸੰਦ ਆਉਂਦੇ ਆ, ਬਹੁਤ ਖੁਸ਼ ਹੋ ਕੇ ਖਾਂਦੇ ਆ ਇਹ। ਤੇ ਅਸੀਂ ਤੇ ਜਿਵੇਂ ਕਿ ਹੁਣ ਸਾਉਣ ਭਾਦੋਂ ਮੂਹਰੇ ਆਊਗਾ ਬਾਬੇ ਦੀ ਕਿਰਪਾ ਨਾਲ, ਤੇ ਬਣਾਈ ਦੇ ਹੀ ਬਣਾਈ ਦੇ ਆ।
ਬਾਰਿਸ਼ ਵੀ ਇੰਨੀ ਹੋਣ ਲੱਗ ਗਈ ਆ ਤੇ ਡੈਡੀ ਜੀ ਅੰਬਰੇਲਾ ਵੀ ਨਹੀਂ ਲੈ ਕੇ ਗਏ।
ਉਹਨਾਂ ਨੂੰ ਯਾਦ ਵੀ ਨਹੀਂ ਰਿਹਾ ਹੋਣਾ ਨਾ ਵੀ ਲੈ ਜਾਈਏ, ਤੇ ਆਪਾਂ ਨੂੰ ਵੀ ਨਹੀਂ ਯਾਦ ਆਇਆ। ਉਦੋਂ ਵੈਸੇ ਥੋੜ੍ਹਾ ਜਿਹਾ ਘੱਟ ਸੀਗਾ, ਬਾਅਦ ਵਿੱਚ ਜ਼ਿਆਦਾ ਤੇਜ਼ ਹੋਇਆ। ਤੇ ਬਹੁਤ ਸੋਹਣੇ ਦੇਖੋ ਗੁਲਗੁਲੇ ਆਪਣੇ ਫੁੱਲ ਕੇ ਤਾਂ ਆ ਗਏ ਆ, ਕਿੱਦਾਂ ਫੁੱਲੇ ਡੱਡੂ ਵਾਂਗੂ।
ਬਹੁਤ ਯੰਮੀ ਯੰਮੀ।
ਯੈਸ, ਚਾਹ ਦੇ ਨਾਲ ਤਾਂ ਬਾਹਲੇ। ਪਰ ਵੈਸੇ ਨਾ ਇਹ ਜਦੋਂ ਥੋੜ੍ਹੇ ਬੇਹ ਜਿਹੇ ਹੋ ਜਾਂਦੇ ਹਨਾ, ਜਿਵੇਂ ਕੱਲ੍ਹ ਨੂੰ ਖਾਵਾਂਗੇ ਆਪਾਂ ਚਾਹ ਦੇ ਨਾਲ, ਉਦੋਂ ਜ਼ਿਆਦਾ ਸਵਾਦ ਲੱਗਦੇ। ਤਾਜ਼ੇ ਤਾਜ਼ੇ ਹਜੇ ਘੱਟ ਸਵਾਦ ਲੱਗਦੇ, ਜਦੋਂ ਥੋੜ੍ਹੇ ਜਿਹੇ ਬੇਹ ਜਿਹੇ ਹੋ ਜਾਂਦੇ ਨਾ ਤੇ ਉਦੋਂ ਜ਼ਿਆਦਾ ਸਵਾਦ ਲੱਗਦੇ। ਪਤਾ ਨਹੀਂ ਇਹਨਾਂ 'ਚ ਕੀ ਗੱਲ ਹੁੰਦੀ ਆ। ਕੋਈ ਵੀ ਚੀਜ਼ ਆਪਾਂ ਵਿਆਹ ਦੀ ਭਾਜੀ ਹੋਵੇ ਹਨਾ,
ਬਈ ਹੋਵੇ ਉਹ ਖਾਈਏ, ਜ਼ਿਆਦਾ ਮਜ਼ਾ ਆਉਂਦਾ।
ਵਿਆਹ ਦੀ ਭਾਜੀ ਵਿਆਹ 'ਚ ਨਹੀਂ ਸਵਾਦ ਲੱਗਦੀ ਹੁੰਦੀ, ਜਦੋਂ ਵਿਆਹ ਹੋ ਹਾ ਜਾਂਦਾ ਹੁੰਦਾ, ਭਾਜੀ ਪੁਰਾਣੀ ਜਿਹੀ ਹੋ ਜਾਂਦੀ, ਉਦੋਂ ਜ਼ਿਆਦਾ ਸਵਾਦ ਲੱਗਦੀ ਹੁੰਦੀ, ਖਾਸ ਕਰਕੇ ਜਦੋਂ ਮੁੱਕਣ 'ਤੇ ਆਉਂਦੀ ਹੈ ਉਦੋਂ। ਲਓ ਜੀ, ਬਹੁਤ ਸੋਹਣੇ ਫੁੱਲ ਫੁੱਲ ਕੇ ਬਣ ਰਹੇ ਆ। ਤੇ ਜਿਹੜਾ ਆਪਾਂ ਇਹਦੇ ਵਿੱਚ ਬੇਕਿੰਗ ਸੋਡਾ ਪਾਇਆ ਹਨਾ, ਤੇ ਉਹਦੇ ਨਾਲ ਬਹੁਤ ਵਧੀਆ ਬਣਦੇ ਆ। ਤੇ ਇਹਨੂੰ ਆਪਾਂ ਅੱਧਾ ਘੰਟਾ ਰੈਸਟ 'ਤੇ ਰੱਖਿਆ ਸੀ ਆਟੇ ਨੂੰ, ਬਹੁਤ ਜ਼ਿਆਦਾ ਸੋਹਣੇ ਬਣ ਗਏ। ਤੇ ਐਵੇਂ ਆਪਾਂ ਸਾਰੇ ਬਣਾ ਲੈਂਦੇ ਆ। ਲਓ ਜੀ, ਲਾਸਟ ਪੂਰ ਰਹਿ ਗਿਆ ਆਪਣਾ, ਬਣਾ ਲਿਆ ਆਪਾਂ ਸਾਰੇ, ਬਹੁਤ ਜ਼ਿਆਦਾ ਸੋਹਣੇ ਬਣੇ ਆ। ਤੇ ਇੱਧਰ ਦੇਖੋ, ਤੁਸੀਂ ਵੀ ਬਣਾਇਓ, ਖਾਇਓ, ਗੁੜ ਦੇ ਗੁਲਗੁਲੇ ਬਹੁਤ ਜ਼ਿਆਦਾ ਸਵਾਦ ਬਣਦੇ ਆ। ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਸਾਡੀਆਂ ਵੀਡੀਓਸ ਦੇਖਣ ਵਾਸਤੇ। ਜਿਉਂਦੇ ਵਸਦੇ ਰਹੋ, ਅਰਦਾਸ ਕਰਦੇ ਪਰਮਾਤਮਾ ਅੱਗੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।